ਇਹ ਜੀ ਉੱਠੋ ਤਾਂ।
ਹਾਂ, ਕੋਈ ਗੱਲ ਨਹੀਂ, ਭੱਟੀ ਸਾਹਿਬ ਆ ਜਾਣ ਬਸ।
ਜੀ ਸਰ, ਕੀ ਮਾਮਲਾ ਹੈ?
ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ।
ਪਹਿਲਾਂ ਤਾਂ ਮੈਂ ਸਾਰੇ ਆਪਣੇ ਪੱਤਰਕਾਰ ਵੀਰਾਂ ਦਾ ਦਿਲ ਤੋਂ ਗਹਿਰਾਈਆਂ ਧੰਨਵਾਦ ਕਰਦਾ ਵਾਂ, ਜੋ ਸਾਡੇ ਹੱਕਾਂ ਲਈ ਸਾਡੇ ਛੋਟੇ ਜਿਹੇ ਸੁਨੇਹੇ ਤੇ ਆ ਕੇ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਆ। ਧੰਨਵਾਦ ਜੀ। ਅੱਜ ਮਸਲਾ ਇਹ ਆ ਜੀ ਕਿ ਦੋ ਹਜ਼ਾਰ ਤੇਈ ਇਕੱਤੀ ਪੰਜ ਦੋ ਹਜ਼ਾਰ ਤੇਈ ਚ ਇੱਕ ਸਫਾਈ ਕਰਮਚਾਰੀਆਂ ਦੀ ਨਾ ਇੱਕ ਜੁਆਇਨਿੰਗ ਹੋਈ ਸੀਗੀ, ਜੋ ਪੋਸਟਾਂ ਨਿਕਲੀਆਂ ਸੀਗੀਆਂ ਇੱਕ ਸੌ ਸੱਤਰ ਤੋਂ ਇੱਕ ਸੌ ਅੱਸੀ ਦੇ ਵਿੱਚ, ਜੋ ਉਹਦੇ ਦੌਰਾਨ ਇੱਕ ਸੌ ਬੰਦਿਆਂ ਨੂੰ ਆਰਡਰ ਦਿੱਤੇ ਸੀਗੇ ਸਫਾਈ ਕਰਮਚਾਰੀਆਂ ਨੂੰ, ਜਿਹਦੇ ਵਿੱਚ ਪੈਂਤੀ ਤੋਂ ਛੱਤੀ ਬੰਦਿਆਂ ਨੇ ਜੁਆਇਨਿੰਗ ਨਹੀਂ ਕੀਤੀ ਸੀਗੀ। ਉਹਦਾ ਇੱਕ ਪ੍ਰੋਟੋਕਾਲ ਹੁੰਦਾ ਵਾ, ਜਿਹੜਾ ਬੰਦਾ ਜੁਆਇਨਿੰਗ ਨਹੀਂ ਕਰਦਾ ਨਾ, ਉਹਨੂੰ ਪੰਦਰਾਂ ਦਿਨ ਦੇ ਵਿੱਚ ਪਹਿਲਾਂ ਤਾਂ ਜੁਆਇਨਿੰਗ ਕਰਨੀ ਪੈਂਦੀ ਆ ਤੇ ਪੰਦਰਾਂ ਦਿਨ ਦੇ ਵਿੱਚ ਉਹਨੂੰ ਆਪਣਾ ਕਰੈਕਟਰ ਸਰਟੀਫਿਕੇਟ, ਜੋ ਉਹਦੀ ਪੀਸੀਸੀ ਜਿਹਨੂੰ ਕਹਿੰਦੇ ਆ, ਉਹ ਹੋ ਕੇ ਡਿਪਾਰਟਮੈਂਟ ਨੂੰ ਜਾਂਦੀ ਆ ਕਿ ਇਹ ਬੰਦੇ ਦਾ ਕਰੈਕਟਰ ਬਿਲਕੁਲ ਸਹੀ ਹੈ ਤੇ ਇਹਨੂੰ ਨੌਕਰੀ ਤੇ ਲਿੱਤਾ ਜਾਵੇ। ਪਰ ਇਸ ਦੌਰਾਨ ਕੁਝ ਬੱਤੀ ਤੋਂ ਸੈਂਤੀ ਬੰਦਿਆਂ ਨੇ ਜਿਨ੍ਹਾਂ ਨੇ ਜੁਆਇਨਿੰਗ ਨਹੀਂ ਕੀਤੀ ਸੀਗੀ ਤੇ ਉਹਦੇ ਵਿੱਚ ਕੀ ਪੰਦਰਾਂ ਦਿਨ ਦਾ ਨੋਟਿਸ ਦੇ ਤੇ ਨਹੀਂ ਕੀਤਾ ਤੇ ਛੇ ਮਹੀਨੇ ਲਗਾਤਾਰ ਨਗਰ ਨਿਗਮ ਉਹਨੂੰ ਨੋਟਿਸ ਕਰਦਾ ਵਾ ਕਿ ਤੂੰ ਆਪਣਾ ਜਵਾਬ ਤਲਬੀ ਦੇ ਕਿ ਉਹ ਆ ਕੇ ਜੁਆਇਨਿੰਗ ਕਿਉਂ ਨਹੀਂ ਕੀਤੀ। ਉਹ ਛੇ ਮਹੀਨੇ 'ਚ ਨਹੀਂ ਆਉਂਦਾ ਤਾਂ ਉਸ ਪੋਸਟ ਨੂੰ ਖਤਮ ਕੀਤਾ ਜਾਂਦਾ ਵਾ। ਪਰ ਦੋ- ਅੱਜ ਸੰਨ ਤੇਈ ਤੋਂ ਲੈ ਕੇ ਪੱਚੀ ਤੱਕ ਆ ਗਿਆ ਵਾ। ਇੱਕ ਲੜਕੀ Lucky son of Kuldeep Sondhi, district Jalandhar ਦੀ ਆ, ਜਿਹਨੇ ਉਸ ਤੇਈ ਨੂੰ ਆਰਡਰ ਹੋਏ ਸੀਗੇ ਤੇ ਪਰ ਉਹਨੇ ਆਪਣੀ ਨੌਕਰੀ ਦੀ ਜੁਆਇਨਿੰਗ ਨਹੀਂ ਕੀਤੀ। ਉਹ ਹੁਣ ਕਾਰਪੋਰੇਸ਼ਨ ਦੇ ਵਿੱਚ ਕੁਛ ਕਰਪਟ ਅਫਸਰ, ਕੁਛ ਪ੍ਰਧਾਨ ਰਲੇ ਪਏ ਆ, ਜਿਹੜੇ ਇਸ ਚੀਜ਼ ਨੂੰ ਉਹਨੂੰ ਦੋ ਸਾਲ ਬਾਅਦ ਦੁਬਾਰਾ ਸਫਾਈ ਕਰਮਚਾਰੀ ਦੇ ਆਰਡਰ ਦਵਾ ਰਹੇ ਆ। ਕਿਉਂਕਿ ਇਸ ਮਸਲੇ ਵਿੱਚ ਸਾਡੇ ਕੌਂਸਲਰਾਂ ਦੀ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਵੀ ਹੋ ਚੁੱਕਾ ਵਾ ਕਿ ਜਿਹੜੇ ਬੰਦਿਆਂ ਨੇ ਜੁਆਇਨਿੰਗਾਂ ਨਹੀਂ ਕੀਤੀਆਂ, ਉਹਨਾਂ ਦੀ ਪੋਸਟਾਂ ਨੂੰ ਭੰਗ ਕਰਕੇ ਜਿਹੜੇ ਮੈਰਿਟ ਲਿਸਟ ਦੇ ਹਿਸਾਬ ਨਾਲ ਪਹਿਲਾਂ ਜਿਹਨਾਂ ਦੀ ਮੈਰਿਟ ਉਸ ਤੋਂ ਬਾਅਦ ਬਣਦੀ ਆ ਕਿ ਉਹਨਾਂ ਨੂੰ ਜੁਆਇਨਿੰਗ ਕੀਤੀ ਜਾਵੇ। ਲੇਕਿਨ ਉਹ ਕਰਨ, ਪਰ ਜਿਹਨਾਂ ਨੇ ਦੋ ਸਾਲ ਪਹਿਲਾਂ ਜੁਆਇਨਿੰਗ ਨਹੀਂ ਕੀਤੀ, ਉਹਨਾਂ ਨੂੰ ਦੋ ਸਾਲ ਬਾਅਦ ਆਰਡਰ ਕਿਉਂ ਦੇ ਰਹੇ ਆ?
ਉਹਦੇ ਵਿੱਚ ਸੂਤਰਾਂ ਅਨੁਸਾਰ ਬਹੁਤ ਵੱਡੀ ਅਮਾਉਂਟ ਲਿੱਤੀ ਜਾ ਰਹੀ ਹੈ ਕਾਰਪੋਰੇਸ਼ਨ ਦੇ ਕੁਝ ਅਫਸਰਾਂ, ਕੁਝ ਪ੍ਰਧਾਨਾਂ ਨੂੰ ਵਿੱਚ ਪਾ ਕੇ।
ਪ੍ਰਧਾਨ ਜੀ, ਸੂਤਰ ਕੀ ਆ?
ਸੂਤਰ ਭਾਜੀ ਇਹ ਆ, ਇਹ ਸਿੱਧੀ ਸਿੱਧੀ ਕਾਗਜ਼ ਤੁਹਾਨੂੰ ਦਊਂਗਾ, ਇਹਦੇ 'ਚ ਲਿਖਿਆ ਪਿਆ ਆਹ ਤੇਈ ਤਰੀਕ ਨੂੰ ਆਰਡਰ ਹੋਏ ਸੀਗੇ ਸਨ ਤੇਈ 'ਚ, ਉਹਨੇ ਜੁਆਇਨਿੰਗ ਨਹੀਂ ਕੀਤੀ, ਉਹਦੇ ਦੱਸਿਆ ਉਹਦਾ ਐਕਸੀਡੈਂਟ ਹੋ ਗਿਆ, ਆਹ ਹੋ ਗਿਆ।
ਨਹੀਂ, ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹੈਗੇ ਆ। ਤੁਸੀਂ ਇੱਕ ਸਿੱਧਾ ਸਿੱਧਾ ਆਰੋਪ ਲਗਾਇਆ ਨਗਰ ਨਿਗਮ ਦੇ ਉੱਤੇ ਕਿ ਉਹਨਾਂ ਨੇ ਅਮਾਉਂਟ ਲਈ ਆ।
ਜੀ।
ਕਿੰਨੀ ਅਮਾਉਂਟ ਹੈ?
ਭਾਜੀ ਅਮਾਉਂਟ ਹੋਊਗੀ ਕੁਛ, ਮੇਰੀ ਬੇਨਤੀ ਸੁਣੋ, ਮੇਰੇ ਤੱਕ ਭਾਜੀ ਅਮਾਉਂਟ ਤੋਂ ਬਗੈਰ ਇਹ ਕਾਗਜ਼ ਤਿਆਰ ਨਹੀਂ ਹੋਊਗਾ ਆਰਡਰਾਂ ਦਾ। ਤੁਸੀਂ ਗੱਲ ਨੂੰ ਸਮਝੋ ਇੱਕ ਮਿੰਟ, ਜੋ ਵੀ ਹੋਊਗਾ ਉਹਦੀ ਦੋ ਸਾਲ ਬਾਅਦ ਤੁਸੀਂ ਦੱਸੋ, ਤੁਸੀਂ ਸਾਰੇ ਆਪਾਂ ਪੜ੍ਹੇ ਲਿਖੇ ਆ ਇੱਥੇ, ਦੋ ਸਾਲ ਬਾਅਦ ਕਿੱਦਾਂ ਜੁਆਇਨਿੰਗ ਹੋ ਜਾਏਗੀ ਉਹਦੀ, ਜਿਹੜੀ ਹਾਊਸ ਦੇ ਵਿੱਚ ਵੀ ਉਹ ਪੋਸਟ ਨੂੰ ਭੰਗ ਕੀਤਾ ਕੀਤਾ ਪਿਆ ਵਾ, ਜਿਹਦਾ ਮਤਾ ਪਾਸ ਪਾ ਕਰਕੇ ਚੰਡੀਗੜ੍ਹ ਤੱਕ ਸਾਰਾ ਭੇਜ ਦਿੱਤਾ ਗਿਆ, ਉਹਨੂੰ ਦੁਬਾਰਾ ਆਰਡਰ ਕਿਸ ਤਰ੍ਹਾਂ ਹੋ ਜਾਊਗੇ? ਨਾਲੇ ਇਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਇਹ ਮੰਗੀ ਸੀਗੀ ਕਿ ਅਸੀਂ ਉਹ ਬੰਦੇ ਰੱਖ ਰਹੇ ਜਿਨ੍ਹਾਂ ਕੋਲ ਪੰਜ ਸਾਲ ਦਾ ਐਕਸਪੀਰੀਅੰਸ। ਕਿਆ ਇਹਨਾਂ ਕੋਲ ਪੰਜ ਸਾਲ ਦਾ ਐਕਸਪੀਰੀਅੰਸ ਆ? ਕਿਹੜੀ ਜਗ੍ਹਾ ਤੇ ਨੌਕਰੀ ਕੀਤੀ ਆ? ਸਾਨੂੰ ਐਡਵਰਟਾਈਜ਼ਮੈਂਟ, ਇਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ ਆ ਕਿ ਕਾਰਪੋਰੇਸ਼ਨ ਦੀਆਂ ਭਰਤੀਆਂ ਹੋਣੀਆਂ ਸਫਾਈ ਕਰਮਚਾਰੀ ਦੀਆਂ। ਕਿਆ ਲੋੜ ਸੀਗੀ? ਸਾਡੇ ਕੋਲ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਐਕਸਪੀਰੀਅੰਸ ਵਾਲੇ ਸਾਡੇ ਸਫਾਈ ਕਰਮਚਾਰੀ, ਸੀਵਰਮੈਨ, ਮਾਲੀ ਸਾਡੇ ਕੋਲ ਬੈਠੇ ਆ, ਸਾਨੂੰ ਉਹਦਾ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਹੀ ਨਹੀਂ। ਐਡਵਰਟਾਈਜ਼ਮੈਂਟ ਕਰਨ ਦਾ ਮਤਲਬ ਕੀ ਆ ਕਿ ਅਸੀਂ ਪੰਜ ਸਾਲ ਦਾ ਜਿਹੜਾ ਫੰਡਾ ਰੱਖੀਏ, ਉਹਦੇ 'ਚ ਪੂਰਾ ਪੰਜਾਬ ਜੁਆਇਨਿੰਗ ਲਿਆਏਗਾ ਕਿ ਉਹਦੇ ਵਿੱਚ ਕਰਪਸ਼ਨ ਹੋਏਗੀ?
ਭਾਜੀ, ਇਕੱਲੀ ਇਹ ਕੁੜੀ ਹੈ ਜਾਂ ਹੋਰ ਵੀ ਹੈਗੇ ਵਿੱਚ?
ਭਾਜੀ ਮੇਰੇ ਤੱਕ ਬਹੁਤ ਮੁਸ਼ਕਲ ਇਹ ਕਾਗਜ਼ ਪਹੁੰਚਿਆ ਵਾ। ਇਹ ਫਾਈਲ ਇਸ ਆਪਣੇ ਸੁਪਰਡੈਂਟ ਗੁਰਮੇਲ ਸਿੰਘ ਜੀ ਕੋ ਪਈ ਆ। ਗੁਰਮੇਲ ਸਿੰਘ ਜੀ ਕੋ ਡਾਇਰੈਕਟ ਫਾਈਲ ਤਾਂ ਆਈ ਨਹੀਂ ਹੈਗੀ, ਉਹਨਾਂ ਡਾਇਰੈਕਟ ਚੱਕੀ ਨਹੀਂ ਹੈਗੀ, ਕਿਸੇ ਅਫਸਰ ਨੇ ਵੱਡੇ ਨੇ ਮਾਰ ਕਰਕੇ ਭੇਜੀ ਇਹ ਤਾਂ ਕਰਾ, ਉਹ ਖੁਦ ਅਗਲਾ ਪਛਤਾਉਂਦਾ ਪਿਆ ਵਾ। ਇਹ ਕਾਗਜ਼ ਮੇਰੇ ਤੱਕ ਕਿੱਦਾਂ ਪਹੁੰਚੇ ਮੈਨੂੰ ਤਾਂ ਪਤਾ ਵਾ, ਇਹ ਇੱਕ ਕਾਗਜ਼ ਪਹੁੰਚੇ, ਹੋਰ ਕਾਗਜ਼ ਕਿੰਨੇ ਹੋਊਗੇ? ਤੁਸੀਂ ਮੇਰੀ ਗੱਲ ਦਾ ਸਮਝੋ। ਇਹਨਾਂ ਨੂੰ ਪੰਜ
ਸਰ, ਪਹਿਲਾਂ ਇੱਕ ਚੀਜ਼ ਕਲੀਅਰ ਕਰੋ, ਐਡਵਰਟਾਈਜ਼ਮੈਂਟ ਦੀ ਜਿਹੜੀ ਤੁਸੀਂ ਗੱਲ ਕੀਤੀ, ਇਹ ਐਡਵਰਟਾਈਜ਼ਮੈਂਟ ਕਦੋਂ ਪਬਲਿਸ਼ ਕੀਤੀ ਗਈ?
ਇਹ ਤੇਈ ਚ ਤੇਈ ਚ ਉਸ ਵੇਲੇ ਸਾਡੇ ਕੋਲ ਤਿੰਨ ਸੌ ਬੰਦਾ ਐਕਸਪਾਇਰ ਪਿਆ ਸੀਗਾ ਕਿ ਜਿਨ੍ਹਾਂ ਨੂੰ ਅਸੀਂ ਰੈਗੂਲਰ ਕਰ ਸਕਦੇ, ਜਿਹਨਾਂ ਨੂੰ ਡੀਸੀ ਰੇਟ ਕਰ ਸਕਦੇ ਸੀਗੇ, ਜਿਨ੍ਹਾਂ ਕੋਲ ਦਸ ਤੋਂ ਪੰਦਰਾਂ ਸਾਲ ਦਾ ਸਫਾਈ ਕਰਮਚਾਰੀ, ਸੀਵਰਮੈਨ ਤੇ ਮਾਲੀ ਸਾਡੇ ਕੋਲ ਪ੍ਰੈਜ਼ੈਂਟ ਸੀਗਾ, ਜਿਨ੍ਹਾਂ ਕੋਲ ਫੁੱਲ ਐਕਸਪੀਰੀਅੰਸ।
ਦੋ ਹਜ਼ਾਰ ਤੇਈ ਚ, ਠੀਕ ਹੈ।
ਇਹਨਾਂ ਨੇ ਪੰਜ ਸਾਲ ਦਾ ਕਿਉਂ ਚ ਰੱਖਿਆ ਕਿ ਅਸੀਂ ਪੰਜ ਸਾਲ ਦਾ ਐਕਸਪੀਰੀਅੰਸ ਲੈਣਾ? ਉਹ ਤਾਂ ਰੱਖਿਆ, ਉਹ ਵੀ ਕਰਪਸ਼ਨ ਦਾ ਇੱਕ ਚੋਰ ਰਸਤਾ।
ਇਹ ਇੱਕੋ ਹੀ ਰੱਖੀ ਹੈ ਕਿ ਹੋਰ ਵੀ ਰੱਖੀ?
ਭਾਜੀ ਮੇਰੇ ਤੱਕ ਇੱਕ ਕਾਗਜ਼ ਪਹੁੰਚਿਆ, ਆਪ ਜੀ ਨੂੰ ਬੇਨਤੀ ਕਰ ਰਿਹਾ, ਹੋਰ ਕਿੰਨੇ ਹੋਊਗੇ ਇਹਨਾਂ ਨੂੰ ਪਤਾ। ਬੱਤੀ ਤੋਂ ਸੈਂਤੀ ਬੰਦੇ ਸੀਗੇ ਜੋ ਮੀਟਿੰਗ 'ਚ ਪਾਸ ਹੋਇਆ ਉਹ ਮਤਾ ਮੇਰੇ ਸਰ ਉਹ ਨਹੀਂ, ਉਹ ਤਾਂ ਦੇਖੋ ਕਾਰਪੋਰੇਸ਼ਨ 'ਚ ਹੁੰਦੀ ਆ।
ਸਰ, ਐਡਵਰਟਾਈਜ਼ਮੈਂਟ ਦੀ ਕਾਪੀ ਵੀ ਹੈ ਤੁਹਾਡੇ ਕੋਲ?
ਉਹਦੇ ਸਰ ਨਲ ਐਂਡ ਵਾਇਡ ਹੋ ਗਏ ਨਾ ਜਦੋਂ ਉਹਨੇ
ਭਾਜੀ, ਭੱਟੀ ਸਾਹਿਬ ਹੁਣ ਜੁਆਇਨਿੰਗ ਕਰ ਲਈ ਉਹ ਇਹਨਾਂ ਨੇ?
ਨਹੀਂ ਭਾਜੀ, ਮੈਂ ਤਦੇ ਤੁਹਾਡਾ ਰਸਤਾ ਫੜਿਆ ਕਿ ਇਹ ਜੁਆਇਨਿੰਗ ਨਾ ਹੋਵੇ, ਜਿਨ੍ਹਾਂ ਦਾ ਸਹੀ ਹੱਕ ਬਣਦਾ ਉਹਨਾਂ ਨੂੰ ਮਿਲੇ। ਮੈਂ ਤੁਹਾਡੇ ਨਾਲ ਹੀ ਇਹੀ ਕਰਨਾ। ਇੱਕ ਹੋਰ ਤੁਹਾਡੇ ਗੱਲ 'ਚ ਧਿਆਨ ਲਿਆ ਦਵਾਂ, ਜਦੋਂ ਦੋ ਹਜ਼ਾਰ ਤੇਈ 'ਚ ਇਹ ਜੋ ਨਿਕਲੀਆਂ ਸੀ ਨੌਕਰੀਆਂ, ਉਹਦੇ ਵਿੱਚ ਬਹੁਤ ਵੱਡੀ ਕਰਪਸ਼ਨ ਹੋਈ ਸੀਗੀ, ਜਿਹੜੀ ਤੁਹਾਡੇ ਕਈ ਪੱਤਰਕਾਰਾਂ ਤੱਕ ਗੱਲ ਪਹੁੰਚੀ ਸੀ। ਇੱਕ ਕੋਈ ਯੂਨੀਅਨ ਦਾ ਨੁਮਾਇੰਦਾ ਸੀਗਾ ਜਿਹੜੀ ਕਮਰੇ ਦੇ ਵਿੱਚ ਢਾਈ ਢਾਈ ਲੱਖ ਰੁਪਈਆ ਅਮਾਉਂਟ ਫਿਕਸ ਕਰ ਰਿਹਾ ਸੀਗਾ। ਉਸ ਦੌਰਾਨ ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਤੱਕ ਗੱਲ ਗਈ ਸੀ ਕਿ ਸਾਡੀ ਗੱਲ ਨਹੀਂ ਸੁਣਵਾਈ ਹੋਈ ਸੀ ਨਾ। ਫਿਰ ਅਸੀਂ ਵਿਜੀਲੈਂਸ ਜਲੰਧਰ ਰੇਂਜ ਗਏ ਸੀਗੇ। ਐਸਐਸਪੀ ਵਿਜੀਲੈਂਸ ਨੇ ਸਾਨੂੰ ਕਿਹਾ ਵੀ ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ, ਤੁਸੀਂ ਸੀਐਮ ਪੋਰਟਰੇਟ ਤੇ ਇਹਨੂੰ ਪਾ ਦਿਓ ਕਿ ਤੇ ਕਾਰਵਾਈ ਹੋ ਜਾਏਗੀ।
ਪ੍ਰਧਾਨ ਜੀ, ਜਿਹੜਾ ਹੁਣ ਦਾ ਮੈਟਰ ਹੈ ਉਹ ਇਹ ਆ ਵੀ ਜਿਹੜੀ ਪਹਿਲੀ ਅਪਾਇੰਟਮੈਂਟ ਸੀ ਉਹ ਨਲ ਐਂਡ ਵੋਇਡ ਹੋ ਚੁੱਕੀ ਆ, ਠੀਕ ਹੈ ਜੀ, ਤੇ ਉਹ ਨਲ ਐਂਡ ਵੋਇਡ ਹੋਣ ਦੇ ਬਾਵਜੂਦ ਵੀ ਜਿਹੜੀ ਪੁਰਾਣੀ ਮੈਰਿਟ ਲਿਸਟ ਹੈ ਉਹਦੇ ਵਿੱਚੋਂ ਲੜਕੀ ਰੱਖੀ ਗਈ ਆ।
ਹਾਂਜੀ ਹਾਂਜੀ,
ਇਹ
ਇਹਨੂੰ ਆਰਡਰ ਉਸ ਵੇਲੇ ਜੋ ਹੈ ਇਹ ਸਿਲੈਕਟ ਹੋ ਗਈ ਸੀਗੀ। ਹਾਂ ਹਾਂਜੀ, ਨੱਖਰੀ ਨਹੀਂ ਜਾ ਸਕਦੀ।
ਉਹੀ ਉਹੀ ਲੜਕੀ ਰੱਖੀ ਗਈ ਹੈ, ਜਦ ਕਿ ਹੁਣ ਰੱਖੀ ਨਹੀਂ ਜਾ ਸਕਦੀ।
ਮੇਰੀ ਬੇਨਤੀ ਸੁਣੋ, ਅਸੀਂ ਐਸਐਸ ਸਾਡੇ ਕੋਈ ਸੁਣਵਾਈ ਨਹੀਂ ਹੋਈ ਪੋਰਟਰੇਟ ਤੇ, ਜਿਹੜਾ ਸੀਐਮ ਪੋਰਟਰੇਟ ਆ। ਅਸੀਂ ਦੁਬਾਰਾ ਉਹ ਕੋਲ ਗਏ ਐਸਐਸਪੀ ਕੋਲ, ਅਸੀਂ ਕਿਹਾ ਸਾਡੀ ਨਹੀਂ ਸੋਤੇ ਕੋਈ ਮੈਂ ਸਾਨੂੰ ਆਇਆ ਕੋਈ ਅਪਡੇਟ ਆਈ ਹੈ, ਤੁਸੀਂ ਕਰੋ। ਕਹਿੰਦੇ ਯਾਰ ਮੇਰੇ ਤੇ ਬਹੁਤ ਪ੍ਰੈਸ਼ਰ ਹੈ, ਮੈਂ ਇੱਥੇ ਕੋਈ ਐਕਸ਼ਨ ਨਹੀਂ ਲੈ ਸਕਦਾ। ਸਾਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ। ਉਸ ਸਰਕਾਰ ਦੇ ਦੌਰ 'ਚ ਜਿਹੜੀ ਆਪਣੇ ਆਪ ਦੇ ਵੱਡੇ ਵਾਅਦੇ ਕਰਦੀ ਸੀ ਅਸੀਂ ਕਰਪਸ਼ਨ ਖਤਮ ਕਰਾਂਗੇ, ਜਿਹਦੇ ਵਿੱਚ ਵੀਡੀਓ ਸੀਗੀ, ਰਿਕਾਰਡਿੰਗ ਸੀਗੀ, ਸਭ ਕੁਝ ਸੀਗਾ ਕਿ ਢਾਈ ਢਾਈ ਲੱਖ ਰੁਪਈਆ ਦੋ ਬੰਦੇ ਲਿਆ ਸੀਗਾ। ਉਹ ਢਾਈ ਢਾਈ ਲੱਖ ਦੀ ਇੱਕ ਦੀ ਵੀਡੀਓ ਆਈ, ਹੋਰ ਕਿੰਨੇ ਲਿੱਤੇ?
ਇੱਕ ਪ੍ਰੈਸ ਕਾਨਫਰੰਸ ਕੀਤੀ ਆ ਵੀ ਇੱਕ ਸਫਾਈ ਸੇਵਕ ਜਾਂ ਸੀਵਰਮੈਨ ਜਿਹੜੀਆਂ ਅਪਾਇੰਟਮੈਂਟ ਸੀਗੀਆਂ, ਉਹਦੇ ਵਿੱਚ ਕੁਝ ਜਿਹੜੀਆਂ ਅਪਾਇੰਟਮੈਂਟਸ ਹਾਜ਼ਰ ਨਹੀਂ ਸੀ ਹੋਏ, ਪੈਂਤੀ ਤੋਂ ਸੈਂਤੀ ਜਿਹੜੇ ਅਪਾਇੰਟ ਨਹੀਂ ਅਪਾਇੰਟਮੈਂਟ ਹੋਈ ਸੀ, ਉਹ ਹਾਜ਼ਰ ਨਹੀਂ ਹੋ ਸਕੇ। ਉਹਨਾਂ ਦੇ ਆਰਡਰਸ ਜਿਹੜੇ ਆ ਨਗਰ ਨਿਗਮ ਵੱਲੋਂ ਨਲ ਐਂਡ ਵੋਇਡ ਕਰਕੇ ਨਵੇਂ ਸਿਰੇ ਤੋਂ ਹੋ ਰਹੀਆਂ ਸੀਗੀਆਂ, ਪਰ ਇੱਕ ਲੜਕੀ ਨੂੰ ਫੇਵਰ ਕਰਕੇ ਅਪਾਇੰਟਮੈਂਟ ਲੈਟਰ ਦਿੱਤਾ ਜਾ ਰਿਹਾ। ਕੀ ਮਾਮਲਾ ਹੈ?
ਦੇ ਦੇਖੋ, ਇਹਦੇ ਵਿੱਚ ਮੈਂ ਕਲੀਅਰ ਕਰਨਾ ਚਾਹਾਂਗੀ ਕਿ ਜਿਹੜਾ ਇਹ ਮਾਮਲਾ ਹੈ, ਮੇਰੇ ਅੱਜ ਹੀ ਨੋਟਿਸ 'ਚ ਲੈ ਕੇ ਆਏ ਹੋ ਤੁਸੀਂ ਲੋਕ। ਮੈਂ ਇੱਕ ਵਾਰ ਇਹਨੂੰ ਚੈੱਕ ਕਰ ਲੈਂਦੀ ਹਾਂ ਕਿ ਇਹਦੇ ਵਿੱਚ ਕੀ ਸਟੇਟਸ ਕੀ ਆ। ਬਟ ਮੈਂ ਇਹਦੇ ਨਾਲ ਤੁਹਾਨੂੰ ਇਹ ਵੀ ਇਨਸ਼ੋਰ ਕਰਨਾ ਚਾਹਾਂਗੀ ਕਿ ਜੋ ਵੀ ਐਸ ਪਰ ਰੂਲਸ ਕਾਰਵਾਈ ਹੈ, ਐਸ ਪਰ ਰੂਲਸ ਹੀ ਅਸੀਂ ਇਹਨੂੰ ਕਰਾਂਗੇ। ਕੋਈ ਵੀ ਇਸ ਤਰ੍ਹਾਂ ਦਾ ਕੰਮ ਜਿਹੜਾ ਉਹ ਇੱਥੇ ਨਹੀਂ ਕੀਤਾ ਜਾਏਗਾ ਕਿ ਜਿਹੜਾ ਰੂਲਸ ਦੇ ਅਗੇਂਸਟ ਹੋਵੇ।
ਉਹ ਕਹਿ ਰਹੇ ਆ ਵੀ ਇਹ- ਇਸ ਤਰ੍ਹਾਂ ਦੀ ਜਿਹੜੀ ਅਪਾਇੰਟਮੈਂਟਸ ਹੈ, ਜਦ ਮਤਾ ਪੈ ਚੁੱਕਾ ਨਗਰ ਨਿਗਮ ਦੇ ਵਿੱਚੋਂ ਵੀ ਪੁਰਾਣੀ ਜਿਹੜੀ ਆ ਨਹੀਂ ਜ- ਹਾਜ਼ਰ ਹੋਏ ਆ, ਨਵੇਂ ਸਿਰੇ ਤੋਂ ਅਪਾਇੰਟਮੈਂਟ ਹੋਣੀ ਆ, ਨਵੇਂ ਸਿਰੇ ਤੋਂ ਕਾਰਵਾਈ ਹੋਣੀ ਆ, ਫਿਰ ਇੱਕ ਨੂੰ ਕਿਸ ਤਰ੍ਹਾਂ ਦਿੱਤਾ ਜਾ ਸਕਦਾ?
ਮੈਂ ਦੇਖੋ ਪਹਿਲਾਂ ਹੀ ਇਹ ਕਹਿ ਚੁੱਕੀ ਹਾਂ ਕਿ let me check the file. ਜੇ ਸਾਡੇ ਕੋਲ ਇਸ ਤਰ੍ਹਾਂ ਦਾ ਕੁਝ ਵੀ ਪ੍ਰੋਸੀਜਰ ਆਇਆ, ਫੋਲੋ ਹੋ ਰਿਹਾ, ਮੈਨੂੰ ਚੈੱਕ ਕਰ ਲੈਣ ਦਿਓ। ਜੋ ਵੀ ਰੂਲਸ ਦੇ ਅਕੋਰਡਿੰਗ ਕਾਰਵਾਈ ਬਣਦੀ ਹੈ, ਅਸੀਂ ਉਹੀ ਕਰਾਂਗੇ।
ਠੀਕ ਹੈ, ਠੀਕ ਹੈ।